ਧਰਤੀ ਨਾਲ ਜੁੜਿਆ ਹੋਇਆ ਮੁੱਦਾ। ਅਸੀਂ ਤਾਂ ਕਾਂਗਰਸ ਪਾਰਟੀ ਨੇ ਅਨਕੰਡੀਸ਼ਨਲ, ਸਾਡੇ ਲੀਡਰ ਆਫ ਆਪੋਜੀਸ਼ਨ ਨੇ ਸ਼ੁਰੂਆਤ 'ਚ ਹੀ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਬਿਨਾਂ ਸ਼ਰਤ ਤੋਂ ਸਪੋਰਟ ਕਰਦੇ ਹਾਂ, ਜੋ ਵੀ ਅੱਗੇ ਕਦਮ ਚੱਕੋਗੇ। ਕਿ ਐਵੇਂ ਹੀ ਹਰ ਇੱਕ ਦੀ ਮਜ਼ਾਕ ਉਡਾਈ ਜਾਣਾ, ਉਹਨਾਂ ਦੀ ਨੁਕਤਾਚੀਨੀ ਕਰਨੀ, ਸਪੀਕਰ ਦਾ ਰਵੱਈਆ ਉਹੀ ਹੈ ਸੇਮ। ਇਹਨਾਂ ਦੇ ਮਿਨਿਸਟਰਸ ਕੱਲਾ ਕੱਲਾ ਬੋਲਿਆ 30-30 ਮਿੰਟ, ਅੱਧੇ ਅੱਧੇ ਘੰਟੇ ਤੋਂ ਉੱਤੇ। ਕੀ ਸਪੀਕਰ ਦਾ ਫਰਜ਼ ਨਹੀਂ ਸੀ ਕਿ ਆਪੋਜੀਸ਼ਨ, ਅਕਸਰ ਅਸੀਂ ਵੀ ਗਏ ਸਾਰੇ, ਦੇਖੋ ਮੈਂ ਕਿੰਨਾ ਪੜ੍ਹ ਲਿਖ ਕੇ ਰਿਸਰਚ ਕਰਕੇ ਗਿਆ ਸੀਗਾ। ਮੈਨੂੰ ਟਾਈਮ ਮਿਲਿਆ ਵਾ 3-4 ਮਿੰਟ। ਹੁਣ 3-4 ਮਿੰਟ 'ਚ ਮੈਂ ਕੀ ਗੱਲ ਰੱਖੂੰਗਾ ਤੇ ਕੀ ਨਹੀਂ ਰੱਖੂੰ, ਉਹਦੇ ਵਿੱਚ ਵੀ ਟੋਕਾਬੰਦੀ ਹੁੰਦੀ ਆ। ਤੁਸੀਂ ਬਹੁਤ ਲੇਟ ਉੱਠੇ ਹੋ। ਡੈਮ ਸੇਫਟੀ ਐਕਟ 2021 ਚ ਬਣ ਜਾਂਦਾ, ਪਾਰਲੀਮੈਂਟ ਵੱਲੋਂ ਬਣਿਆ ਐਕਟ ਆ, ਠੀਕ ਹੈ। ਤੁਸੀਂ 3 ਸਾਲ ਕਿੱਥੇ ਸੀਗੇ? ਤੇ ਜਿਹੜਾ ਪੰਜਾਬ ਦਾ ਇੱਕ BBMB ਦਾ ਪਾਵਰ ਮੈਂਬਰ ਹੁੰਦਾ ਬੋਰਡ ਦੇ ਵਿੱਚ, ਉਹਨੂੰ ਹਟਾ ਦਿੱਤਾ। ਤੁਸੀਂ ਕੀ ਕਿਸੇ ਅਦਾਲਤ ਵਿੱਚ ਗਏ ਉਸ ਤੋਂ ਬਾਅਦ? ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ? ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਜੇ ਤੁਸੀਂ ਚਲੋ ਅੱਜ ਬੁਲਾਉਣੀ ਸੀ ਵਿਧਾਨ ਸਭਾ, ਫਿਰ ਤੁਸੀਂ ਡੈਮ ਸੇਫਟੀ ਐਕਟ ਦੇ ਮੁਕਾਬਲੇ ਪੰਜਾਬ ਦਾ ਹੀ ਐਕਟ ਬਣਾ ਦਿੰਦੇ ਕੋਈ, ਆਪਾਂ ਉਹ ਵੀ ਨਹੀਂ। ਫਿਰ ਉਹ ਕਹਿਣ ਲੱਗੇ ਜੀ ਹਲੇ ਟਾਈਮ ਨਹੀਂ ਸੀਗਾ ਤੇ ਅਸੀਂ ਥੋੜੇ ਸਮੇਂ ਬਾਅਦ ਫਿਰ ਦੁਬਾਰਾ ਵਿਧਾਨ ਸਭਾ।
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਤੇ ਅੱਜ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਜਿਸ ਦੇ ਵਿੱਚ ਜਿਹੜੀਆਂ ਸਾਰੀਆਂ ਪਾਰਟੀਆਂ, ਆਲ ਪਾਰਟੀ ਜਿਹੜੀ ਮੀਟਿੰਗ ਪਹਿਲਾਂ ਹੋਈ ਸੀ, ਉਸ ਤੋਂ ਬਾਅਦ ਜਿਹੜੀ ਪਾਣੀ ਦੇ ਮੁੱਦੇ ਨੂੰ ਲੈ ਕੇ ਇਕਜੁੱਟਤਾ ਦਿਖਾਈ ਗਈ, ਤਾਂ ਜਿਸ ਨੂੰ ਲੈ ਕੇ ਅੱਜ ਸੈਸ਼ਨ ਵਿੱਚ ਜੋ ਕੁਝ ਹੋਇਆ ਤੁਸੀਂ ਵੀ ਦੇਖ ਰਹੇ ਹੋ। ਤੇ ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਜੀ ਮੌਜੂਦ ਨੇ, ਉਹਨਾਂ ਵੀ ਅੱਜ ਭਾਸ਼ਣ ਦਿੱਤਾ ਤੇ ਪੰਜਾਬ ਦੇ ਪਾਣੀਆਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਕੀ ਨਵੀਂ ਨੀਤੀ ਕੋਈ ਆਏਗੀ ਜਾਂ ਜਿਹੜਾ ਹਰਿਆਣਾ ਆਪਦਾ ਜਿਹੜਾ ਹੱਕ ਮੰਗ ਰਿਹਾ ਹੈ, ਇਸ ਦੇ ਉੱਪਰ ਕੀ ਆਉਣ ਵਾਲਾ ਸਮਾਂ ਜਿਹੜਾ ਆਉਂਦਾ ਉਹਨਾਂ ਨੂੰ ਹੱਕ ਮਿਲਦਾ ਜਾਂ ਕੀ ਹੈਗਾ। ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਜੀ, ਅੱਜ ਜੋ ਤੁਸੀਂ ਬੋਲੇ, ਅੱਜ ਪਾਣੀਆਂ ਦੇ ਮੁੱਦੇ ਸਾਰੇ ਇਕੱਠੇ ਹੋਏ, ਅੱਜ ਤੁਹਾਨੂੰ ਲੱਗਿਆ ਕਿ ਅੱਜ ਸਾਰੇ ਜਿਹੜੇ ਇਕੱਠੇ ਹੋਏ ਆਲ ਮੁੱਦਿਆਂ ਤੇ ਵੀ ਇਕੱਠੇ ਹੋਣਾ ਚਾਹੀਦਾ?
ਗੱਲ ਇਹ ਆ ਕਿ ਇਹ ਮੁੱਦਾ ਪਾਣੀ ਦਾ ਬਹੁਤ ਇੰਪੋਰਟੈਂਟ ਹੈ, ਪੰਜਾਬ ਦੇ ਧਰਤੀ ਨਾਲ ਜੁੜਿਆ ਹੋਇਆ ਮੁੱਦਾ। ਅਸੀਂ ਤਾਂ ਕਾਂਗਰਸ ਪਾਰਟੀ ਨੇ ਅਨਕੰਡੀਸ਼ਨਲ, ਸਾਡੇ ਲੀਡਰ ਆਫ ਆਪੋਜੀਸ਼ਨ ਨੇ ਸ਼ੁਰੂਆਤ 'ਚ ਹੀ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਬਿਨਾਂ ਸ਼ਰਤ ਤੋਂ ਸਪੋਰਟ ਕਰਦੇ ਹਾਂ, ਜੋ ਵੀ ਅੱਗੇ ਕਦਮ ਚੱਕੋਗੇ ਅਸੀਂ ਤੁਹਾਡੇ ਨਾਲ, ਤੁਹਾਡੀ ਸਪੋਰਟ। ਪਰ ਅੱਜ ਦੇ ਇਹਨਾਂ ਦੇ ਤੇਵਰ ਫਿਰ ਪੁਰਾਣੇ ਵਾਂਗੂ ਸੀ, ਮਤਲਬ ਬਿਨਾਂ ਵਜ੍ਹਾ ਤੋਂ ਭੜਕਣਾ। ਥੋੜੀ ਸਹਿਨਸ਼ੀਲਤਾ ਰੱਖਣੀ ਚਾਹੀਦੀ ਆ। ਆ ਜਿਹੜੇ 92 ਬੰਦਿਆਂ ਦੀ ਬਰੂਟ ਮੈਜੋਰਿਟੀ ਲੈ ਕੇ ਐਵੇਂ ਹੀ ਹਰ ਇੱਕ ਦੀ ਮਜ਼ਾਕ ਉਡਾਈ ਜਾਣਾ, ਉਹਨਾਂ ਦੀ ਨੁਕਤਾਚੀਨੀ ਕਰਨੀ, ਸਪੀਕਰ ਦਾ ਰਵੱਈਆ ਉਹੀ ਹੈ ਸੇਮ। ਦੇਖੋ, ਅੱਜ 5 ਘੰਟੇ ਬਹਿਸ ਚੱਲੀ, ਕਾਂਗਰਸ ਲਈ ਟਾਈਮ ਸੀਗਾ ਸਿਰਫ 25 ਮਿੰਟ ਦਾ। ਇਹਨਾਂ ਦੇ ਮਿਨਿਸਟਰਸ ਕੱਲਾ ਕੱਲਾ ਬੋਲਿਆ 30-30 ਮਿੰਟ, ਅੱਧੇ ਅੱਧੇ ਘੰਟੇ ਤੋਂ ਉੱਤੇ। ਕੀ ਸਪੀਕਰ ਦਾ ਫਰਜ਼ ਨਹੀਂ ਸੀ ਕਿ ਆਪੋਜੀਸ਼ਨ, ਅਕਸਰ ਅਸੀਂ ਵੀ ਗਏ ਸਾਰੇ, ਦੇਖੋ ਮੈਂ ਕਿੰਨਾ ਪੜ੍ਹ ਲਿਖ ਕੇ ਰਿਸਰਚ ਕਰਕੇ ਗਿਆ ਸੀਗਾ। ਮੈਨੂੰ ਟਾਈਮ ਮਿਲਿਆ ਵਾ 3-4 ਮਿੰਟ। ਹੁਣ 3-4 ਮਿੰਟ 'ਚ ਮੈਂ ਕੀ ਗੱਲ ਰੱਖੂੰਗਾ ਤੇ ਕੀ ਨਹੀਂ ਰੱਖੂੰ, ਉਹਦੇ ਵਿੱਚ ਵੀ ਟੋਕਾਬੰਦੀ ਹੁੰਦੀ ਆ। ਹਾਲਾਂਕਿ ਮੈਂ ਜਿਹੜੀ ਗੱਲ ਉੱਥੇ ਰੱਖੀ, ਬੜੀ ਵਾਜਬ ਰੱਖੀ ਕਿ ਮੈਂ ਕਿਹਾ ਕਿ ਜੋ ਕੁਝ ਪਹਿਲਾਂ ਪੁਰਾਣਾ ਹੋਏ, ਅਗਰ ਐਂਟੀ ਪੰਜਾਬ ਫੈਸਲੇ ਹੋਏ ਨੇ, ਚਾਹੇ ਉਹ ਰੀਆਰਗੇਨਾਈਜੇਸ਼ਨ ਆਫ ਪੰਜਾਬ 1966 ਐਕਟ the clause 78, 79, 80, ਜਿਹੜਾ ਸਾਡੇ ਪਾਣੀਆਂ ਨੂੰ ਤੇ ਡੈਮਾਂ ਨੂੰ ਰੋਬ ਕਰਦਾ, ਉਹ ਗਲਤ ਸੀਗਾ, ਉਹ ਤਾਂ ਇਤਿਹਾਸ ਦਰਜ ਹੋ ਗਿਆ ਵਾ। ਚਾਹੇ ਉਸ ਤੋਂ ਬਾਅਦ ਸਬਸੀਕੁਐਂਟਲੀ ਜਿੰਨੇ ਫੈਸਲੇ ਪੰਜਾਬ ਦੇ ਉਲਟ ਹੋਏ, ਗਲਤ ਸੀ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਕਿ ਮੈਨੂੰ ਸਮਾਂ ਨਹੀਂ ਦਿੱਤਾ, ਮੈਂ ਪੁੱਛਣਾ ਚਾਹੁੰਦਾ ਸੀ ਕਿ ਤੁਸੀਂ ਦੱਸੋ ਕਿ 3 ਸਾਲਾਂ 'ਚ ਤੁਸੀਂ ਬਹੁਤ ਲੇਟ ਉੱਠੇ ਹੋ। ਡੈਮ ਸੇਫਟੀ ਐਕਟ 2021 ਚ ਬਣ ਜਾਂਦਾ, ਪਾਰਲੀਮੈਂਟ ਵੱਲੋਂ ਬਣਿਆ ਐਕਟ ਆ, ਠੀਕ ਹੈ। ਤੁਸੀਂ 3 ਸਾਲ ਕਿੱਥੇ ਸੀਗੇ? ਅਗਰ ਡੈਮ ਸੇਫਟੀ ਐਕਟ ਸਾਡੇ ਸਟੇਟਾਂ ਦੇ ਅਧਿਕਾਰਾਂ ਦੇ ਉਲਟ ਸੀਗਾ, ਤੁਸੀਂ ਇਹਨੂੰ ਹਾਈ ਕੋਰਟ ਚੁਣੌਤੀ ਦਿੱਤੀ? ਤੁਸੀਂ ਕਿਸੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ? ਅੱਜ BBMB ਨੂੰ ਰੋਂਦੇ ਨੇ। BBMB ਦਾ ਜਿਹੜਾ ਮੇਨ ਇਸ਼ੂ ਸੀਗਾ, ਉਹ 23 ਫੈਬਰੂਰੀ 2022, ਯਾਨੀ ਕਿ 3 ਸਾਲ ਪਹਿਲਾਂ, BBMB ਦੇ ਜਿਹੜੇ ਰੂਲਸ ਆ, BBMB rules 1974, ਇਹ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਤਰਫਾ ਉਹਨਾਂ ਨੂੰ ਅਮੈਂਡ ਕਰਕੇ ਤੇ ਜਿਹੜਾ ਪੰਜਾਬ ਦਾ ਇੱਕ BBMB ਦਾ ਪਾਵਰ ਮੈਂਬਰ ਹੁੰਦਾ ਬੋਰਡ ਦੇ ਵਿੱਚ, ਉਹਨੂੰ ਹਟਾ ਦਿੱਤਾ। ਤੁਸੀਂ ਕੀ ਕਿਸੇ ਅਦਾਲਤ ਵਿੱਚ ਗਏ ਉਸ ਤੋਂ ਬਾਅਦ? ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ? ਸੋ ਤੁਹਾਨੂੰ ਨਹੀਂ ਲੱਗਦਾ ਕਿ 3 ਸਾਲ ਬਾਅਦ ਅੱਜ ਜਾਗੇ ਨੇ? ਚਲੋ, ਮੈਂ ਉੱਥੇ ਅੰਦਰ ਕਿਹਾ ਕਿ ਦੇਰ ਆਏ ਦਰੁਸਤ ਆਏ।
ਬਿਲਕੁਲ ਤੁਹਾਡੇ ਸ਼ਬਦ ਜੀ।
ਹੁਣ ਇਹਨਾਂ ਨੇ ਮਤਾ ਪਾਸ ਕੀਤਾ, Welcome, ਨੋ ਵਰੀਜ਼। ਪਰ ਤੁਸੀਂ ਮੈਨੂੰ ਦੱਸੋ ਕਿ ਡੈਮ ਸੇਫਟੀ ਐਕਟ ਨੂੰ 2021 ਨੂੰ ਪੰਜਾਬ ਦੀ ਇੱਕ ਸਟੇਟ ਦਾ ਮਤਾ ਉਹਨੂੰ ਰੱਦ ਕਰ ਸਕਦਾ ਵਾ? ਜਾਂ ਤਾਂ ਫਿਰ ਉਹਦੇ ਮੁਕਾਬਲੇ ਦੇ ਉੱਤੇ ਕੋਈ ਇੱਕ ਬਿੱਲ ਲੈ ਕੇ ਆਉਂਦੇ, ਲਾਅ। ਅਸੀਂ ਲਾਅ ਮੇਕਰਸ ਹਾਂ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ 2004 ਚ Termination of Waters Agreement ਇੱਕ ਲਾਅ ਬਣਾਇਆ, ਉਹ 12 ਸਾਲ ਕੱਢ ਗਿਆ, 16 ਚ ਉਹ ਸੁਪਰੀਮ ਕੋਰਟ ਨੇ ਰੱਦ ਕੀਤਾ। ਜਾਂ ਤਾਂ ਅਸੀਂ ਕੋਈ ਬਿੱਲ ਲੈ ਕੇ ਆਉਂਦੇ ਉਹਦੇ ਡੈਮ ਸੇਫਟੀ ਐਕਟ ਦੇ ਮੁਕਾਬਲੇ ਤੇ ਪੰਜਾਬ, ਅਸੀਂ ਉਹ ਵੀ ਨਹੀਂ ਲੈ ਕੇ ਆਏ। ਅਸੀਂ ਸਿਰਫ ਨਿਖੇਧੀ ਕੀਤੀ ਆ, ਅਸੀਂ BBMB ਦੀ ਨਿਖੇਧੀ ਕੀਤੀ ਆ। ਅੱਛਾ, ਮੇਰੀ ਤਕਰੀਰ ਪੂਰੀ ਨਹੀਂ ਹੋਣ ਦਿੱਤੀ। ਅਗਰ ਉਹ ਕਹਿੰਦੇ, ਮੈਂ ਕਹਿੰਦਾ ਜੇ ਮਤਾ ਹੀ ਪਾਸ ਕਰਨਾ ਤੇ ਫਿਰ ਜਿਹੜੇ ਕਲੌਜ਼ਸ ਐਂਟੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਚ ਬਣੇ, 78, 79, 80, ਫਿਰ ਉਹ ਵੀ ਰੱਦ ਕਰ ਦਿਓ, ਵਿੱਚ ਪਾ ਦਿਓ। ਫਿਰ ਤੁਸੀਂ ਐਂ ਕਰੋ, ਤੁਸੀਂ ਦੂਜੀ ਸਟੇਟ ਨੂੰ ਕਹਿੰਦੇ ਕਿ ਹਰਿਆਣਾ ਤੇ ਰਾਜਸਥਾਨ ਨੇ ਸਾਡਾ ਗੈਰ ਕਾਨੂੰਨੀ ਪਾਣੀ ਵਰਤਿਆ ਵਾ, ਇਹ ਰਾਜਸਥਾਨ ਨੇ, ਫਿਰ ਰਾਇਲਟੀ ਮੰਗੋ ਉਹਨਾਂ ਤੋਂ। ਸਾਡੇ ਪੀਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟਾਂ ਨੇ 10 ਸਾਲ ਪਹਿਲਾਂ ਕੈਲਕੂਲੇਟ ਕੀਤਾ ਸੀ, 15 ਲੱਖ ਕਰੋੜ ਰੁਪਇਆ ਇਕੱਲੇ ਰਾਜਸਥਾਨ ਨੇ ਦੇਣਾ ਸਾਡਾ। ਫਿਰ ਜੇ ਹਿੰਮਤ ਹੈਗੀ ਤਾਂ ਪਾਓ ਉਹ ਵੀ ਵਿੱਚ ਕਲੌਜ਼। ਐਨੀਵੇਜ਼, ਕੁੱਲ ਮਿਲਾ ਕੇ ਮੈਨੂੰ ਐ ਲੱਗਦਾ ਵਾ ਫਰੈਂਕਲੀ ਕਿ ਇਹ ਇੱਕ ਉਹਨਾਂ ਨੂੰ ਉਹ ਮੁੱਦੇ ਦੀ ਭਾਲ ਵਿੱਚ ਸੀ। ਇਹ ਇੱਕ ਮੁੱਦੇ ਦੀ ਭਾਲ ਵਿੱਚ ਸੀਗੇ, ਇਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ।
ਇੱਕ ਗੱਲ ਉਹਨਾਂ ਨੇ ਇਹ ਕੀਤੀ, ਕਹਿੰਦੇ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਪਾਣੀ ਨੂੰ ਯੂਟੀਲਾਈਜ਼ ਨਹੀਂ ਕੀਤਾ, ਅਸੀਂ ਹੁਣ ਖਾਲੇ ਬਣਾਏ ਨੇ, ਨਹਿਰਾਂ ਕਸੇ ਨਵੀਆਂ ਕੱਢੀਆਂ, ਤਾਂ ਜਿਸ ਦੇ ਨਾਲ ਕੀ ਹੈਗਾ ਪਾਣੀ ਦੀ ਵਰਤੋਂ ਜਿਹੜੀ ਵਧੀ, ਤਾਂ ਜਿਸ ਦੇ ਕਾਰਨ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਕੁਝ ਕੀਤਾ ਹੀ ਨਹੀਂ, ਹੁਣ ਕਿਸਾਨਾਂ ਤੱਕ ਪਾਣੀ ਪਹੁੰਚਿਆ, ਹੁਣ ਸਾਨੂੰ ਪਤਾ ਵੀ ਇੰਨੀ ਸਾਨੂੰ ਜ਼ਰੂਰਤ ਹੈਗੀ ਹੈ, ਅਸੀਂ ਇਸੇ ਕਰਕੇ ਤਾਂ ਪਾਣੀ ਦੇਣਾ ਚਾਹੁੰਦੇ।
ਦੇਖੋ ਗੱਲ ਇਹ ਆ, ਦੇਖੋ, ਇਹ ਹਰ ਗੱਲ ਤੇ ਇਹ ਕਹਿਣਾ ਕਿ ਮਗਰਲਿਆਂ ਨੇ ਕੁਝ ਨਹੀਂ ਕੀਤਾ। ਡੈਮ ਵੀ ਮਗਰਲਿਆਂ ਨੇ ਬਣਾਏ ਸੀ, ਯੂਨੀਵਰਸਿਟੀ ਮਗਰਲਿਆਂ ਨੇ ਬਣਾਈ ਸੀ, 13,000 ਪਿੰਡ 'ਚ ਬਿਜਲੀ ਵੀ ਮਗਰਲਿਆਂ ਨੇ ਲਾਈ ਸੀਗੀ ਤੇ ਸੜਕਾਂ ਵੀ ਮਗਰਲਿਆਂ ਨੇ। ਹਾਂ, ਠੀਕ ਹੈ, ਚਲੋ ਮਗਰਲੀਆਂ ਸਰਕਾਰਾਂ ਨੇ ਅਗਰ ਰਿਵਰ ਵਾਟਰਸ ਦੀ, ਕਨਾਲ ਵਾਟਰ ਦੀ ਯੂਟਿਲਾਈਜੇਸ਼ਨ ਨਹੀਂ ਕੀਤੀ, ਤੁਸੀਂ ਕਰਤੀ, ਚੰਗੀ ਗੱਲ ਹੈ। ਪਰ ਮਤਲਬ ਉਸ ਆੜ ਵਿੱਚ ਤੁਸੀਂ ਬਾਕੀਆਂ ਸਾਰਿਆਂ ਮਗਰਲੇ ਕੀਤੇ ਕੰਮਾਂ ਨੂੰ ਜ਼ੀਰੋ ਕਰੀ ਜਾਓ ਤੇ ਆਪਣੇ ਇਸ਼ਤਿਹਾਰ ਸਾਰੇ ਪੰਜਾਬ, ਸਾਰੇ ਦੇਸ਼ ਵਿੱਚ ਲਵਾਈ ਜਾਓ, ਉਹ ਵੀ ਕਿੰਨੀ ਕੁ ਚੰਗੀ ਤੁਕ ਬਣਦੀ। ਅਗਰ ਤੁਸੀਂ ਕੀਤਾ, ਆਪੇ ਲੋਕੀ ਸਮਝਦਾਰ ਨੇ, ਜਿਨ੍ਹਾਂ ਨੂੰ ਟੇਲਾਂ ਤੇ ਤੁਸੀਂ ਕਹਿੰਦੇ ਹਾਂ, ਤੇ ਉਹ ਅਕਲਮੰਦ ਹੀ ਨੇ ਲੋਕ, ਉਹਨਾਂ ਨੂੰ ਫਿਰ ਹਰ ਪਿੰਡ 'ਚ ਇਸ਼ਤਿਹਾਰ ਲਾਉਣ ਦੀ ਥੋੜ੍ਹਾ ਲੋੜ ਹੈਗੀ ਆ।
ਵੀ ਟਾਈਲਾਂ ਤੇ ਪਾਣੀ ਦੀ ਗੱਲ ਕਰਦੇ ਨੇ ਜੀ।
Basically they are on to publicity. ਅੱਜ ਦਾ ਵੀ ਜਿਹੜਾ ਸੈਸ਼ਨ ਸੀਗਾ, I would say ਕਿ ਉਹ ਇੱਕ ਕਿਸਮ ਦਾ ਉਹਨਾਂ ਨੂੰ ਐਂ ਲੱਗਿਆ ਕਿ ਇੱਕ ਬੜਾ ਵੱਡਾ ਇਸ਼ੂ ਆ, ਅਸੀਂ ਸ਼ਾਇਦ ਅਮਰਿੰਦਰ ਦੇ ਮੁਕਾਬਲੇ ਦਾ ਪਾਣੀਆਂ ਦਾ ਰਾਖਾ ਬਣ ਕੇ ਨਿਕਲਾਂਗੇ।
ਉਹਨਾਂ ਨੇ
ਕੈਪਟਨ ਅਮਰਿੰਦਰ ਸਿੰਘ ਜਦੋਂ ਉਹਨੇ ਪਾਣੀਆਂ ਦਾ ਸਾਰੇ ਪੁਰਾਣੇ ਐਗਰੀਮੈਂਟ ਰੱਦ ਕੀਤੇ, ਉਹ ਡੈਮ ਤੇ ਚੜਿਆ ਸੀਗਾ। 12 ਸਾਲ ਉਸ ਲਾਅ ਨੇ ਪੰਜਾਬ ਨੂੰ ਸਾਹ ਦਵਾਇਆ ਵਾ। ਇਹ ਜਿਹੜਾ ਡੈਮ ਤੇ ਗਏ ਨੇ, ਅਸੀਂ ਚਾਬੀਆਂ ਚੱਕ ਲੀਆਂ, ਅੱਛਾ ਪੁਲਿਸ ਲਾਤੀ ਆ।
ਕਹਿੰਦੇ ਹੋਈ ਕੈਪਟਨ ਦੇ ਸਮੇਂ, ਕੈਪਟਨ ਦੇ ਸਮੇਂ ਕਹਿੰਦੇ ਜਿਹੜੀ ਨੁਮਾਇੰਦਗੀ ਹੈਗੀ ਖਤਮ ਹੀ ਕਹਿੰਦੇ ਉਦੋਂ ਹੋਈ ਸੀ
ਨਹੀਂ ਨਹੀਂ ਨਹੀਂ, ਜਿਹੜੀ BBMB ਦੀ ਨੁਮਾਇੰਦਗੀ ਖਤਮ ਹੋਈ, ਉਹ ਹੁਣ ਹੋਈ ਆ 23 ਫੈਬਰੂਰੀ 2022 ਚ।
ਜੀ।
ਜਿਹੜਾ ਤੁਸੀਂ ਕਹਿੰਦੇ ਹੋ ਨਾ, ਇਹ ਮੈਂ ਇਸ ਨੂੰ ਇਹ ਤਾਂ ਕਹਿਣਾ ਕਿ ਇਹਨੂੰ ਨਾ ਇੱਕ ਕਿਸਮ ਦਾ ਉਹ ਇੱਕ ਇਸ਼ੂ ਬਣਾ ਰਹੇ ਨੇ ਕਿ ਅਸੀਂ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਫਲੋਟ ਕਰੀਏ। ਅੱਛਾ, ਤੁਹਾਨੂੰ ਮੈਂ ਪੁੱਛਦਾ ਕਿ ਡੈਮ ਸੇਫਟੀ ਐਕਟ ਤਾਂ ਗਵਰਨਮੈਂਟ ਆਫ ਇੰਡੀਆ ਦਾ ਬਣਾਇਆ, ਲੋਕ ਸਭਾ ਤੇ ਰਾਜ ਸਭਾ ਦਾ, ਕੀ ਸਾਡਾ ਮਤਾ ਉਹਨੂੰ ਫੇਲ ਕਰ ਦੂਗਾ? ਨਹੀਂ ਨਾ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
So therefore the right course of action would have been ਜੇ ਅਸੀਂ ਹਾਈ ਕੋਰਟ ਜਾਂਦੇ ਤੇ ਸੁਪਰੀਮ ਕੋਰਟ ਲੈ ਕੇ ਜਾਂਦੇ ਇਹਨਾਂ ਦੋਨਾਂ ਮੁੱਦਿਆਂ ਨੂੰ।
ਹੁਣ ਰਸਤਾ ਕੀ ਹੈਗਾ ਖਹਿਰਾ ਸਾਹਿਬ? ਲੋਕਾਂ ਨੂੰ ਚਲੋ ਚਿੰਤਾ ਹੈਗੀ, ਜੇਕਰ ਪਾਣੀ ਵਾਧੂ ਪਾਣੀ ਜਾਂਦਾ ਹੈ ਤਾਂ ਕਿੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ। ਤੁਸੀਂ ਯੂਟੀਲਾਈਜ਼ ਕੀਤਾ ਹੋਣਾ, ਤੁਸੀਂ ਰਿਸਰਚ ਕੀਤੀ ਹੋਣੀ ਇਸ ਚੀਜ਼ ਤੇ।
ਨਹੀਂ ਨਹੀਂ, ਪਾਣੀ ਦਾ ਤਾਂ ਨੁਕਸਾਨ ਅੱਜ ਦਾ ਥੋੜ੍ਹਾ, ਤੁਹਾਨੂੰ ਕਹੀ ਤਾਂ ਜਾਨਾ ਕਿ ਜਿਹੜੇ ਵਿਦਵਾਨ ਸੀਗੇ ਉਹਨਾਂ ਨੇ 10 ਸਾਲ ਪਹਿਲਾਂ ਕੈਲਕੂਲੇਟ ਕਰਤਾ ਕਿ ਇਕੱਲੇ ਰਾਜਸਥਾਨ ਨੂੰ ਸਾਡਾ 15 ਲੱਖ ਕਰੋੜ ਦਾ ਪਾਣੀ ਚਲੇ ਗਿਆ ਵਾ।
ਬਿਲਕੁਲ।
ਬਟ ਕੀ ਕੁਐਸਚਨ ਕਿ ਆ ਅੱਜ ਦੇ ਇੱਕ ਰੈਜ਼ੋਲੂਸ਼ਨ ਨਾਲ ਕੀ ਉਹ ਹੋਇਆ ਹੋਇਆ ਨੁਕਸਾਨ ਦੀ ਭਰਪਾਈ ਹੋ ਜੂਗੀ? ਫਿਰ ਉਦੋਂ ਵਿੱਚ ਜਦੋਂ ਐਂਡ ਹੋ ਗਿਆ ਤਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਜੇ ਤੁਸੀਂ ਚਲੋ ਅੱਜ ਬੁਲਾਉਣੀ ਸੀ ਵਿਧਾਨ ਸਭਾ, ਫਿਰ ਤੁਸੀਂ ਡੈਮ ਸੇਫਟੀ ਐਕਟ ਦੇ ਮੁਕਾਬਲੇ ਪੰਜਾਬ ਦਾ ਹੀ ਐਕਟ ਬਣਾ ਦਿੰਦੇ ਕੋਈ, ਆਪਾਂ ਉਹ ਵੀ ਨਹੀਂ।
ਬਿਲਕੁਲ ਬਿਲਕੁਲ।
ਫਿਰ ਉਹ ਕਹਿਣ ਲੱਗੇ ਜੀ ਹਾਲੇ ਟਾਈਮ ਨਹੀਂ ਸੀਗਾ ਤੇ ਅਸੀਂ ਥੋੜੇ ਸਮੇਂ ਬਾਅਦ ਫਿਰ ਦੁਬਾਰਾ ਵਿਧਾਨ ਸਭਾ, ਆਪਾਂ ਨੂੰ ਪਤਾ ਲੱਗ ਜਾਊਗਾ। ਤੁਸੀਂ ਇਹ ਮੇਰਾ ਇਹ ਮੰਨਣਾ ਕਿ ਇੱਦਾਂ ਇਹ ਜਿਹੜੇ ਰੈਜ਼ੋਲੂਸ਼ਨਸ ਹੋਏ, ਵਿਧਾਨ ਸਭਾ ਦਾ ਇੱਕ ਮਤਾ ਪਾਸ ਕਰਤਾ, these are basically for public consumption ਕਿ ਅਸੀਂ ਇਕਜੁੱਟ ਆ ਤੇ ਅਸੀਂ ਕੰਮ ਕਰ ਰਹੇ ਹਾਂ, ਸਮਝ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਲੇਕਿਨ ਜੇ ਆਪਾਂ ਕਹੀਏ ਕਿ ਇਸ ਮਤੇ ਦੇ ਨਾਲ ਪੰਜਾਬ ਦੇ ਪਾਣੀ ਦਾ ਨੁਕਸਾਨ ਖਤਮ ਹੋ ਜਾਊਗਾ, ਨੈਵਰ ਐਵਰ।
ਜੀ,
ਉਹ ਤਾਂ ਚੱਲ ਰਿਹਾ ਵਾ, ਉਹ ਤਾਂ ਜੋ ਪਾਣੀ ਪਹਿਲਾਂ ਪੁਰਾਣਾ ਅਵਾਰਡ ਹੋ ਗਿਆ ਗਲਤੀ ਦੇ ਨਾਲ, ਉਹ ਸਾਰਾ ਕੁਝ ਤਾਂ ਚੱਲ ਰਿਹਾ।
ਬਿਲਕੁਲ।
ਜਾਂ ਤਾਂ ਫਿਰ ਅੱਜ ਦੇ ਮਤੇ ਵਿੱਚ ਉਹ ਜਿਹੜੀਆਂ ਤਿੰਨ ਕਲੌਜ਼ਾਂ ਸੀ 78, 79, 80 ਰੀਆਰਗੇਨਾਈਜੇਸ਼ਨ ਐਕਟ ਦੀਆਂ, ਉਹਦੇ ਵਿੱਚ ਉਹਦੀ ਵੀ ਰੱਦ ਕਰਨ ਦੀ ਵਿੱਚ ਹੀ ਪਾ ਦਿੰਦੇ, ਫਿਰ ਜਾਂ ਤਾਂ ਰਾਜਸਥਾਨ ਤੋਂ ਵੀ ਰਾਇਲਟੀ ਦੇ ਪੈਸੇ ਮੰਗ ਲੈਂਦੇ, ਜਾਂ ਹੁਣ ਲਿਖ ਦੇਣ ਸਰਕਾਰ ਕਿ ਰਾਜਸਥਾਨ ਨੂੰ ਹੁਣ ਇਨੀਸ਼ੀਏਟ ਕਰ ਦੇਣ ਕਿ ਰਾਜਸਥਾਨ ਨੂੰ ਕਹਿਣ ਕਿ ਸਾਨੂੰ ਤੁਸੀਂ ਤੁਹਾਡੇ ਜਿਹੜਾ ਪਾਣੀ ਜਾ ਰਿਹਾ, ਤੁਸੀਂ ਨਾਨ ਰਾਈਪੇਰੀਅਨ ਸਟੇਟ ਹੋ, ਸਾਨੂੰ ਰਾਇਲਟੀ ਦੇਣੀ ਸ਼ੁਰੂ ਕਰੋ, ਤਾਂ ਤਾਂ ਆਪਾਂ ਕਿਸੇ ਗੱਲ ਤੇ ਪਹੁੰਚਾਂਗੇ। ਉਹ ਨਹੀਂ ਦੇਣਗੇ, ਅਸੀਂ ਕੋਰਟ ਜਾਵਾਂਗੇ, ਕੋਈ ਮੁੱਦਾ ਚੱਲੂਗਾ। ਚਲੋ ਅੱਜ ਨਹੀਂ ਫੈਸਲਾ ਹੋਊਗਾ, ਬਾਅਦ 'ਚ ਹੋਊਗਾ।
ਵੀ ਸਮਾਂ ਟੱਪੇ। ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਅੱਜ ਮੈਜੋਰਟੀ ਬਣੀ ਹੈ, ਇਸ ਦਾ ਕੋਈ ਆਉਣ ਵਾਲੇ ਫਿਊਚਰ 'ਚ ਕੋਈ ਫਾਇਦਾ ਹੈਗਾ ਜਾਂ ਅੱਗੇ ਜਾ ਕੇ ਜਾਂ ਤਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰੁਖ ਕਰਨਾ ਪਏਗਾ?
ਤੁਸੀਂ ਮੈਨੂੰ ਦੱਸ, ਇਹ ਤਾਂ ਹੁਣ ਗਵਰਨਮੈਂਟ ਤੋਂ ਪਤਾ ਲੱਗੇਗਾ ਨਾ ਕਿ ਕੀ ਇਹ ਇਕੱਲੇ ਮਤੇ ਤੇ ਰੁਕ ਜਾਂਦੇ ਨੇ।
ਤੁਸੀਂ ਇਹ ਗੱਲ ਕੀਤੀ ਵੀ ਤੁਸੀਂ ਕਿਸੇ ਕੋਰਟ ਦਾ ਰੁਖ ਕਰ ਰਹੇ ਹੋ।
ਮੈਂ ਕਿਹਾ ਉੱਥੇ ਅੰਦਰ ਜਿੰਨਾ ਕੁ ਮੈਨੂੰ ਟਾਈਮ ਮਿਲਿਆ ਕਿ ਤੁਹਾਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ dam safety act also, BBMB ਦੇ ਰੂਲਸ ਜਿਹੜੇ ਆਲਟਰ ਕੀਤੇ, ਤੁਹਾਨੂੰ ਹਾਈ ਕੋਰਟ, ਸੁਪਰੀਮ ਕੋਰਟ ਜਾਣਾ ਚਾਹੀਦਾ ਸੀ।
ਜੀ।
3 ਸਾਲ ਹੋ ਗਏ ਨਾ। ਚਲੋ ਹੁਣ ਦੇਖਦੇ ਭਲਾ ਜਾਂਦੇ ਨੇ ਕਿ ਨਹੀਂ ਜਾਂਦੇ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਨਾਲ ਹੁੰਦੀਆਂ। ਬਾਕੀ ਮੈਂ ਇਹਨਾਂ ਨੂੰ ਕਿਹਾ ਅੰਦਰ ਕਿ ਤੁਸੀਂ ਕਹੀ ਜਾਂਦੇ ਹੋ ਕਿ ਪਾਣੀ ਬਚਾ ਰਹੇ ਅਸੀਂ, ਐਂ ਕਰਦੇ ਹਾਂ। ਪਾਣੀ ਕਿਹਦੇ ਲਈ ਬਚਾ ਰਹੇ? ਕਿਸਾਨਾਂ ਲਈ ਬਚਾ ਰਹੇ ਨੇ, ਤੇ ਕਿਸਾਨਾਂ ਨੂੰ ਤਾਂ ਕੁੱਟ ਰਹੇ ਰੋਜ਼।
ਸੋ ਸਾਡੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਸਪਸ਼ਟ ਕੀਤਾ ਹੈ ਕਿ ਅਗਰ ਸਰਕਾਰ ਕਿਸੇ ਤਰ੍ਹਾਂ ਦਾ ਕਾਨੂੰਨ ਜਾਂ ਲਾਅ ਅੱਜ ਇੱਥੇ ਪਾਸ ਕਰਦੇ ਤਾਂ ਬਹੁਤ ਚੰਗਾ ਹੁੰਦਾ। ਇਸ ਦੇ ਨਾਲ ਪਤਾ ਚੱਲਦਾ ਹੈ ਕਿ ਵਾਕਿਆ ਹੀ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਮੈਜੋਰਟੀ ਦੇ ਨਾਲ ਕੀ ਅਸਰ ਪਏਗਾ, ਇਹ ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।